ਅਕਾਲ Punjab Pro Tv ਤੁਸੀਂ ਦੇਖ ਰਹੇ ਹੋ। ਵੱਡੀ ਖਬਰ ਮੁਅੱਤਲ ਡੀਆਈਜੀ ਐਚਐਸ ਭੁੱਲਰ ਦੇ ਨਾਲ ਜੁੜੀ ਹੋਈ। ਮੁਅੱਤਲ ਡੀਆਈਜੀ ਦੀਆਂ ਮੁਸੀਬਤਾਂ, ਪਰੇਸ਼ਾਨੀਆਂ ਵੱਧ ਸਕਦੀਆਂ ਨੇ, ਕਿਉਂਕਿ CBI ਨੇ ਪੰਜ ਦਿਨਾਂ ਦਾ ਰਿਮਾਂਡ ਮੰਗਿਆ ਹੈ। ਦੱਸ ਦਈਏ, CBI ਨੇ Chandigarh ਜ਼ਿਲ੍ਹਾ ਕੋਰਟ ਦੇ ਵਿੱਚ ਅਰਜ਼ੀ ਲਾਈ ਹੈ ਤੇ ਅੱਜ ਦੋ ਵਜੇ, ਯਾਨੀ ਕਿ ਹੁਣ ਤੋਂ ਕੁਝ ਹੀ ਦੇਰੀ ਤੋਂ ਬਾਅਦ, Chandigarh ਜ਼ਿਲ੍ਹਾ ਕੋਰਟ ਦੇ ਵਿੱਚ ਸੁਣਵਾਈ ਹੋਏਗੀ। ਮੁਅੱਤਲ DIG, suspended DIG Harcharan Singh Bhullar ਦੀ CBI ਰਿਮਾਂਡ ਨੂੰ ਲੈ ਕੇ ਬੀਤੇ ਦਿਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਚੌਦਾਂ ਦਿਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ, ਨਿਆਂਇਕ ਹਿਰਾਸਤ ਦੇ ਵਿੱਚ ਡੀਆਈਜੀ ਭੁੱਲਰ ਨੂੰ ਭੇਜ ਦਿੱਤਾ ਗਿਆ ਸੀ। ਉਸ ਵਕਤ ਵੀ ਸਵਾਲ ਖੜੇ ਹੋ ਰਹੇ ਸੀ ਕਿ ਆਖਿਰ ਅੱਜ ਡੀਆਈਜੀ ਦਾ ਰਿਮਾਂਡ ਕਿਉਂ ਨਹੀਂ ਮੰਗਿਆ ਗਿਆ, ਕਿਉਂਕਿ ਜਿਸ ਦਿਨ ਗ੍ਰਿਫਤਾਰ ਕੀਤਾ ਗਿਆ ਸੀ ਰੰਗੇ ਹੱਥੀਂ ਰਿਸ਼ਵਤਖੋਰੀ ਦੇ ਇਲਜ਼ਾਮਾਂ ਦੇ ਹੇਠ, ਉਸ ਤੋਂ ਬਾਅਦ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤਾਂ CBI ਨੇ ਉਸ ਵਕਤ ਵੀ ਡੀਆਈਜੀ ਦਾ ਰਿਮਾਂਡ ਨਹੀਂ ਮੰਗਿਆ ਸੀ। ਸਿੱਧੇ ਅਦਾਲਤ ਨੇ ਉਹਨਾਂ ਨੂੰ ਉਸ ਵਕਤ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਸੀ। ਕੱਲ ਉਹਨਾਂ ਦੀ ਚੌਦਾਂ ਦਿਨੀ ਨਿਆਂਇਕ ਹਿਰਾਸਤ ਖਤਮ ਹੋਈ ਸੀ ਤੇ ਉਸ ਤੋਂ ਬਾਅਦ ਜਦੋਂ ਸੁਣਵਾਈ ਹੋਈ, ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ, ਤਾਂ ਚੌਦਾਂ ਦਿਨਾਂ ਦੀ ਔਰ ਨਿਆਂਇਕ ਹਿਰਾਸਤ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਗਿਆ ਸੀ। ਫਿਲਹਾਲ ਉਹ Chandigarh ਦੀ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ, ਚੌਦਾਂ ਨਵੰਬਰ ਤੱਕ ਬੁੜੈਲ ਜੇਲ੍ਹ ਦੇ ਵਿੱਚ ਬੰਦ ਰਹਿਣਗੇ। ਪਰ ਇਸੀ ਵਿਚਾਲੇ CBI ਨੇ ਪੰਜ ਦਿਨਾਂ ਦਾ ਰਿਮਾਂਡ ਮੰਗਣ ਦੀ ਜੋ ਅਰਜ਼ੀ ਹੈ ਉਹ Chandigarh ਜ਼ਿਲ੍ਹਾ ਕੋਰਟ ਦੇ ਵਿੱਚ ਲਗਾਈ ਹੈ। ਬੀਤੇ ਦਿਨ ਵਿਚੋਲੀਆ ਜੋ ਸੀ, ਜੋ ਡੀਆਈਜੀ ਭੁੱਲਰ ਦੇ ਲਈ ਕੰਮ ਕਰਦਾ ਸੀ, ਲੋਕਾਂ ਨੂੰ ਸੈਟਿੰਗ ਕਰਦਾ ਸੀ ਪੈਸਿਆਂ ਦੀ ਲੈਣ ਦੇਣ ਦੀ, ਉਸ ਦਾ ਨੌਂ ਦਿਨਾਂ ਦਾ ਰਿਮਾਂਡ, Krishanu ਦਾ ਨੌਂ ਦਿਨਾਂ ਦਾ ਰਿਮਾਂਡ ਜੋ ਹੈ ਉਹ CBI ਨੇ ਹਾਸਲ ਕੀਤਾ ਸੀ ਔਰ ਲਗਾਤਾਰ CBI ਵੱਲੋਂ Krishanu ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਔਰ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਕਈ ਲਿਸਟ ਦੇ ਵਿੱਚ ਕਈ ਵੱਡੇ ਅਫਸਰਾਂ ਦੇ ਨਾਮ ਨਿਕਲ ਸਕਦੇ ਨੇ ਜੋ ਕਿ ਇਸ ਘੇਰੇ ਦੇ ਵਿੱਚ ਆ ਸਕਦੇ ਨੇ, ਸੋ ਉਹਨਾਂ ਕੋਲੋਂ ਵੀ ਪੁੱਛਗਿੱਛ ਹੋ ਸਕਦੀ ਹੈ। ਤੇ Krishanu ਦੇ ਕੋਲੋਂ ਪੁੱਛਗਿੱਛ ਦੇ ਵਿੱਚ ਡੀਆਈਜੀ ਭੁੱਲਰ ਦੇ ਕਈ ਵੱਡੇ ਹੋਰ ਰਾਜ਼ ਨੇ ਜੋ ਕਿ ਬਾਹਰ ਆ ਸਕਦੇ ਨੇ। ਸੋ Krishanu ਤੋਂ ਪੁੱਛਗਿੱਛ ਤੋਂ ਬਾਅਦ ਹੁਣ CBI ਵੱਲੋਂ ਡੀਆਈਜੀ ਦਾ ਵੀ ਪੰਜ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਹੈ। ਜੋ CBI ਤੇ ਲਗਾਤਾਰ ਸਵਾਲ ਖੜੇ ਹੋ ਰਹੇ ਸੀ ਕਿ ਆਖਿਰ CBI ਰਿਮਾਂਡ ਕਿਉਂ ਨਹੀਂ ਮੰਗ ਰਹੀ ਹੈ, ਉਸ ਚੀਜ਼ ਤੇ ਵੀ ਹੁਣ ਠੱਲ ਜ਼ਰੂਰ ਪਏਗੀ। ਸਭ ਤੋਂ ਵੱਡੀ ਗੱਲ, ਹੁਣ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਆਖਿਰ ਹੁਣ Krishanu ਤੋਂ ਪੁੱਛਗਿੱਛ ਤੋਂ ਬਾਅਦ ਕ੍ਰਾਸ ਕੁਐਸਚਨਿੰਗ ਹੋਏਗੀ, ਡੀਆਈਜੀ ਕੋਲੋਂ ਵੀ ਆਮੋ ਸਾਹਮਣੇ ਬਿਠਾ ਕੇ ਵੀ ਸਵਾਲ ਪੁੱਛੇ ਜਾਣਗੇ ਡੀਆਈਜੀ ਤੇ Krishanu ਨੂੰ, ਤਾਂ ਕਿ ਪਤਾ ਲਗਾਇਆ ਜਾ ਸਕੇ ਕਿ ਕਿੰਨੀ ਕੁ ਸੱਚਾਈ ਹੈ, ਦੋਹੇ ਕਦੋਂ ਤੋਂ ਮਿਲੇ ਹੋਏ ਸੀ, ਇਸ ਖੇਲ ਦੇ ਵਿੱਚ ਉਹਨਾਂ ਦੇ ਨਾਲ ਹੋਰ ਕੌਣ-ਕੌਣ ਸ਼ਾਮਿਲ ਸੀ, ਕਿਹੜੇ-ਕਿਹੜੇ ਅਫਸਰ ਹੋਰ ਨੇ ਜੋ ਇਸ ਘੇਰੇ ਦੇ ਵਿੱਚ ਆ ਸਕਦੇ ਨੇ, ਕਿੰਨੇ ਲੋਕਾਂ ਤੋਂ ਉਹਨਾਂ ਨੇ ਰਿਸ਼ਵਤ ਮੰਗੀ, ਕਿੰਨੇ ਲੋਕਾਂ ਨੂੰ ਠੱਗਿਆ, ਕਿੰਨੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ। ਕਿਉਂਕਿ ਨਾ ਸਿਰਫ ਰਿਸ਼ਵਤਖੋਰੀ ਦੇ ਇਲਜ਼ਾਮ ਉਹਨਾਂ ਤੇ ਲੱਗੇ ਨੇ, ਬਲਕਿ ਹੁਣ Vigilance ਦੀ ਵੀ ਇਸ ਪੂਰੇ ਮਾਮਲੇ ਦੇ ਵਿੱਚ ਐਂਟਰੀ ਹੋ ਗਈ ਹੈ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਵੀ ਡੀਆਈਜੀ ਭੁੱਲਰ ਦੇ ਖਿਲਾਫ ਦਰਜ ਹੋ ਗਿਆ ਹੈ, ਕਿਉਂਕਿ ਜਦੋਂ CBI ਵੱਲੋਂ ਰੇਡ ਕੀਤੀ ਗਈ ਸੀ ਉਹਨਾਂ ਦੇ ਮੋਹਾਲੀ ਸਥਿਤ ਕੋਠੀ ਦੇ ਵਿੱਚ ਜਾਂ ਫਿਰ ਉਹਨਾਂ ਦੇ ਫਾਰਮ ਹਾਊਸ ਦੇ ਵਿੱਚ, ਕਰੀਬ ਸਾਢੇ ਸੱਤ ਕਰੋੜ ਕੈਸ਼, ਕਈ ਲਗਜ਼ਰੀ ਘੜੀਆਂ, ਸ਼ਰਾਬ ਦੀਆਂ ਮਹਿੰਗੀਆਂ ਬੋਤਲਾਂ ਉਹਨਾਂ ਦੇ ਫਾਰਮ ਹਾਊਸ ਤੋਂ ਮਿਲੀਆਂ ਸੀ। ਬੈਂਕ ਦੇ ਲਾਕਰ ਖੰਗਾਲੇ ਗਏ ਸੀ, ਗਹਿਣੇ ਤੇ ਪ੍ਰਾਪਰਟੀ ਦੇ ਕਾਗਜ਼ਾਤ ਮਿਲੇ ਸੀ। ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਦੇ ਪ੍ਰਾਪਰਟੀ ਦੇ ਵੇਰਵੇ ਜੋ ਹੈ ਉਹ CBI ਦੇ ਹੱਥ ਲੱਗੇ ਨੇ। ਸੋ ਔਨ ਡਿਊਟੀ ਰਹਿੰਦੇ ਹੋਏ ਕਿਵੇਂ ਇੰਨੀ ਜਾਇਦਾਦ ਡੀਆਈਜੀ ਭੁੱਲਰ ਨੇ ਬਣਾਈ ਹੈ? ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ CBI ਹੁਣ ਡੀਆਈਜੀ ਕੋਲੋਂ ਪੁੱਛੇਗੀ, ਕਿਉਂਕਿ ਹੁਣ ਤੱਕ CBI ਵੱਲੋਂ ਰਿਮਾਂਡ ਨਹੀਂ ਲਿਆ ਗਿਆ ਸੀ, ਪਰ ਹੁਣ CBI ਪੰਜ ਦਿਨਾਂ ਦਾ ਰਿਮਾਂਡ ਜੋ ਹੈ ਉਹ ਮੰਗ ਰਹੀ ਹੈ ਡੀਆਈਜੀ ਭੁੱਲਰ ਦਾ ਤੇ ਕੁਝ ਹੀ ਦੇਰ ਬਾਅਦ ਦੁਪਹਿਰ ਦੋ ਵਜੇ Chandigarh ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਸੁਣਵਾਈ ਹੋਏਗੀ।